ਸ਼ਕਤੀਮਾਨ, ਸ਼ਕਤੀਮਾਨ, ਸ਼ਕਤੀਮਾਨ।
ਸ਼ਕਤੀ ਦੇ, ਸ਼ਕਤੀ ਦੇ, ਸ਼ਕਤੀ ਦੇ, ਆਇਆ ਬਾਬਾ ਸ਼ਕਤੀ ਦੇ। ਉਹ ਕਿੱਥੇ ਰਹਿ ਗਿਆ ਬਾਬਾ? ਆਇਆ ਸ਼ਕਤੀ ਦੇ, ਸ਼ਕਤੀ ਦੇ, ਸ਼ਕਤੀ ਦੇ। ਉਹ ਬਾਬਾ ਕਿੱਥੇ ਰਹਿ ਗਿਆ ਬੌੜਿਆ? ਸ਼ਕਤੀ ਦੇ, ਆਜਾ ਸ਼ਕਤੀ ਦੇ, ਆ ਸ਼ਕਤੀ ਦੇ।
ਬਾਬਾ ਸ਼ਕਤੀ ਦੇ, ਸਾਡੇ ਭੂਤ ਨੂੰ ਸ਼ਕਤੀ ਦੇ, ਸਾਡੇ ਭੂਤ ਨੂੰ ਸ਼ਕਤੀ ਦੇ, ਸਾਡੇ ਭੂਤ ਨੂੰ ਸ਼ਕਤੀ ਦੇ।
ਬਾਬਾ ਸ਼ਕਤੀ ਦੇ, ਸ਼ਕਤੀ ਦੇ, ਬਾਬਾ ਸ਼ਕਤੀ ਦੇ। ਬਾਬਾ ਬੜਾ ਬੇਸ਼ਰਮ ਹੈ, ਹਜੇ ਤੱਕ ਆਏ ਨੀ, ਤੜਕੇ ਦੇ ਬੈਠੇ ਆ। ਮੇਰਾ ਪਾਸਾ ਜਾ ਜੰਮ ਕੇ ਬੈਠੇ। ਬੜਾ ਬੇਸ਼ਰਮ ਹੈ, ਤੜਕੇ ਦੇ ਬੈਠੇ ਆ, ਮੇਰੇ ਪਾਸੇ ਜੰਮ ਕੇ ਬੈਠੇ ਬੈਠੇ ਨੇ। ਬਾਬਾ ਬੌੜਾ ਹੀ ਨਹੀਂ ਅਜੇ ਤੱਕ, ਹੁਣ ਆਊਗਾ। ਬਾਬਾ ਸ਼ਕਤੀ ਦੇ, ਸ਼ਕਤੀ ਦੇ, ਬਾਬਾ ਸ਼ਕਤੀ ਦੇ, ਸ਼ਕਤੀ ਦੇ। ਓਏ ਆ ਗਿਆ। ਪ੍ਰਣਾਮ ਗੁਰੂ ਜੀ। ਤੁਹਾਨੂੰ ਬੁਲਾਇਆ ਬਾਬਾ ਸੀ, ਆ ਮਾਤਾ ਜੀ ਹੈ। ਮਾਤਾ, ਬਾਬਾ ਕਿੱਥੇ ਆ?
ਆ ਰਹੇ ਨੇ ਪੁੱਤਰ, ਬੇਟਾ ਜੀ ਵੀ ਆ ਰਹੇ ਨੇ। ਉਹਨਾਂ ਦੀ ਚੱਪਲ ਦਾ ਡੋਡਾ ਜਿਹਾ ਨਿਕਲ ਗਿਆ ਸੀ ਰਾਹ 'ਚ।
ਅੱਛਾ, ਬਾਬੇ ਚੱਪਲ ਟੁੱਟ ਗਈ, ਡੋਡਾ ਨਿਕਲ ਗਿਆ ਚੱਪਲ ਦਾ।
ਹਾਂ।
ਠੀਕ ਆ ਮਾਤਾ ਜੀ।
ਓਏ ਆ ਗਿਆ, ਆ ਗਿਆ।
ਬਾਬਾ ਜੀ ਆ ਗਏ। ਬਾਬਾ ਜੀ, ਬਾਬਾ ਜੀ ਪ੍ਰਣਾਮ ਜੀ।
ਜਿਉਂਦੇ ਰਹੋ, ਜਿਉਂਦੇ ਰਹੋ।
ਹੋਰ ਬਾਬਾ ਜੀ ਠੀਕ ਹੋ?
ਠੀਕ ਆ ਬਾਈ, ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਬਾਬਾ ਜੀ ਵਧੀਆ, ਠੀਕ ਆ। ਕਿੱਥੇ ਮੀਟਿੰਗ ਮੂਟਿੰਗ ਤੇ ਗਏ ਹੋਏ ਸੀ?
ਚੱਪਲ ਦਾ ਡੋਡਾ ਨਿਕਲ ਗਿਆ ਯਾਰ, ਉਹ ਮੈਂ ਤੁਰਿਆ ਆਇਆ ਮਗਰ।
ਸਾਡੇ ਸਾਡੇ ਇੱਥੇ ਥੋੜੇ ਹੋ ਗਏ ਸਾਡੇ ਬੈਠੇ ਬੈਠੇ।
ਕੋਈ ਨਾ ਕੋਈ ਨਾ, ਸਾਰੇ ਫੋੜੇ ਵਾ ਠੀਕ ਕਰ ਦਾਂਗੇ ਅਸੀਂ।
ਠੀਕ ਆ ਜੀ। ਹੋਰ
ਤੁਹਾਡੀ ਭਗਤੀ ਤੋਂ ਖੁਸ਼ ਹੋ ਕੇ ਅਸੀਂ ਆਏ ਇੱਥੇ। ਦੱਸੋ ਕੀ ਮੰਗਦੇ ਹੋ?
ਬਾਬਾ ਜੀ, ਅੱਜ ਕੱਲ ਇੱਥੇ ਧਰਤੀ ਤੇ ਅਤਿਆਚਾਰ ਬਹੁਤ ਹੋ ਰਿਹਾ ਜੀ, ਇਹਨੂੰ ਰੋਕਣ ਵਾਸਤੇ ਕਰੋ ਕੁਛ, ਇਹਦਾ ਕੋਈ ਹੱਲ ਕਰੋ ਜੀ।
ਹਾਂ। ਹੱਲ ਕਰਾਂਗੇ ਹੁਣ, ਹੱਲ ਤਾਂ ਹੀ ਅਸੀਂ ਇੱਥੇ ਆਏਗੇ, ਹੱਲ ਕਰਨ ਵਾਸਤੇ ਆਏ ਇੱਥੇ।
ਹੈ ਜੀ, ਇਹਦਾ ਇਲਾਜ ਕਰੋ ਜੀ ਕੁਛ, ਮੈਨੂੰ ਸ਼ਕਤੀ ਦਿਓ, ਮੈਂ ਕੁਛ ਨਾ ਕੁਛ ਕਰਾਂ ਜੀ, ਸ਼ਕਤੀ ਦਿਓ ਜੀ।
ਚਲ ਫਿਰ ਦੇਖਦੇ ਆ, ਮਾਰਦੇ ਨਿਗਾਹ ਜੀ, ਦੇਖਦੇ ਆਂਗੇ।
ਠੀਕ ਹੈ ਜੀ।
ਬੰਦੇ ਨੇ ਭਗਤੀ ਦਾ ਵਧੀਆ ਕੀਤੀ ਆ, ਹੁਣ ਤੁਸੀਂ ਨਿਗਾਹ ਮਾਰ ਕੇ ਦੇਖੋ, ਬੰਦਾ ਹੈਗਾ ਸ਼ਕਤੀ ਦੇਣ ਜੋਗਾ? ਅੱਗੇ ਕੰਮ ਸਾਂਭ ਲੂਗਾ?
ਮੈਨੂੰ ਤਾਂ ਨਹੀਂ ਲੱਗਦੇ ਲੱਛਣ ਜੇ।
ਹਾਂ।
ਬੰਦਾ ਹੋਰ ਹੀ ਹਿਸਾਬ ਦਾ, ਗਾਨੀਆਂ ਕੁੰਡੀਆਂ ਜਿਹੀਆਂ ਪਾਈ ਬੈਠਾ।
ਚਲੋ ਤਾਂ ਮਾਤਾ ਅੱਜ ਦਾ ਫੈਸ਼ਨ ਫੂਸ਼ਨ ਚੱਲਦਾ ਅੱਜ ਦਾ ਮੁੰਡਿਆਂ ਦਾ।
ਮੁੰਦਰੀਆਂ ਨਹੀਂ ਬੇਟਾ, ਦੇਖ ਕੇ ਦਿਓ ਭਗਤੀ ਸ਼ਕਤੀ।
ਫਿਰ ਆਹ ਦੂਜੇ ਭਗਤ ਨੂੰ ਦੇ ਦਿੰਦੇ ਫਿਰ ਆਹ ਦੂਜਾ ਭਗਤ ਦੇਖ ਲਓ।
ਸ਼ਕਤੀ ਭਗਤੀ ਹਰੇਕ ਨੂੰ ਨਹੀਂ। ਹਾਂ, ਦੂਜਾ ਭਗਤ ਸ਼ਰੀਫ ਲੱਗਦਾ, ਇਹ ਤਾਂ ਲੁਚੜਾ ਜਿਹਾ ਬੰਦਾ ਲੱਗਦਾ।
ਫਿਰ ਹੁਣ ਕਿਵੇਂ ਕਰੀਏ ਮਾਤਾ ਹੁਣ? ਉਹ ਬੰਦੇ ਦਾ ਭਗਤੀ ਕੀਤੀ ਆ ਹੁਣ।
ਸਾਧੂ ਸੰਤ- ਪੁੱਤ, ਤੁਹਾਡੀ ਇੰਨੀ ਭਗਤੀ ਕੀਤੀ ਹੈ, ਸਾਧੂ ਸੰਤ ਸਹੀ ਹੋਣਾ ਚਾਹੀਦਾ ਹੈ। ਜੇ ਕੋਈ ਸਾਧੂ ਸੰਤ, ਕੋਈ ਸ਼ਕਤੀ ਭਗਤੀ ਹੈ, ਕੋਈ ਦੁਨੀਆ ਤੇ ਕੁਝ ਰੋਕਣ ਵਾਸਤੇ ਹੋਵੇ, ਉਹ ਸਹੀ ਬੰਦਾ ਹੋਣਾ ਚਾਹੀਦਾ।
ਚਲੋ ਫਿਰ ਤੁਸੀਂ ਐਂ ਨਿਗਾਹ ਮਾਰ ਕੇ ਦੇਖੋ ਮਾੜੀ ਜੀ। ਅੰਤ-
ਉਹ ਤਾਂ ਅੰਦਰੋਂ ਤਾਂ ਦਿਲ ਦਾ ਸਾਫ਼ ਲੱਗਦਾ ਬੰਦਾ।
ਤਾਂ ਹੀ ਕਹਿਣਾ ਮਾਤਾ, ਇੱਕ ਵਾਰ ਆਪਾਂ ਦੇਖ ਕੇ ਦੇਖ ਲੈਂਦੇ ਆਂਗੇ।
ਹਾਂ, ਉੱਤੋਂ ਲੱਛਣ ਜੇ ਦੇਖ ਕੇ ਬਾਹਲੀਆਂ ਛਾਂਪਾਂ ਛੁੱਪਾਂ ਜਿਹੀਆਂ ਪਾਉਣੀਆਂ ਚੰਗੀਆਂ ਨਹੀਂ ਲੱਗਦੀਆਂ। ਇਹਨੂੰ ਤਾਂ ਮਾੜਾ ਚੱਜ ਨਾਲ ਅੱਗ ਲਾ ਦਿਆ ਕਰੋ।
ਉਹ ਮਾਤਾ, ਨਵਾਂ ਲੈ ਕੇ ਆਵਾਂਗੇ, ਪੈਸੇ ਹੈ ਨਹੀਂ ਸੀਗੇ। ਆ ਚਲੋ ਹੁਣ। ਚਲੋ ਮਾਤਾ, ਫਿਰ ਹੁਣ ਵਰਦੀ ਦੋ।
ਪੁੱਤਰਾ, ਸਮਝ ਸੋਚ ਕੇ ਵਰਦੀ ਮੰਗਵਾਈ ਆ, ਸਮਝ ਸੋਚ ਕੇ ਹੀ ਦੇਣੀ ਆ।
ਹਾਂ ਜੀ, ਠੀਕ ਹੈ ਜੀ।
ਸਖਤੀਆਂ ਜੋ ਦੇਣੀਆਂ ਆਪਦੇ ਹਿਸਾਬ ਨਾਲ ਦਿਓ।
ਲਓ ਜੀ, ਹੁਣ ਇਹਦਾ ਗਲਤ ਇਸਤੇਮਾਲ ਨਹੀਂ ਕਰਨਾ ਹੈਗਾ,
ਠੀਕ ਹੈ ਬਾਬਾ ਜੀ।
ਕਿਸੇ ਵਧੀਆ ਕੰਮ ਵਾਸਤੇ ਉਪਯੋਗ ਕਰਨਾ ਇਹਦਾ, ਕਿਸੇ ਗਲਤ ਉਪਯੋਗ ਨਹੀਂ ਕਰਨਾ।
ਠੀਕ ਹੈ ਜੀ। ਠੀਕ ਹੈ ਜੀ ਬਾਬਾ ਜੀ।
ਤੇ ਜੇ ਇਹਦਾ ਗਲਤ ਉਪਯੋਗ ਕਰੇਗਾ ਤਾਂ ਤੇਰੀਆਂ ਸਾਰੀਆਂ ਸ਼ਕਤੀਆਂ ਵਿਲੀਨ ਹੋ ਜਾਣਗੀਆਂ, ਤੇਰੇ ਹੱਥੋਂ ਚਲੀ ਜਾਣਗੀਆਂ ਸ਼ਕਤੀਆਂ।
ਠੀਕ ਹੈ ਬਾਬਾ ਜੀ। ਠੀਕ ਹੈ ਜੀ। ਤੇ ਬਾਬਾ ਜੀ, ਸ਼ਕਤੀ ਕਿਹੜੀ ਕਿਹੜੀ ਹੈ ਜੀ ਮੇਰੇ ਕੋਲੇ?
ਮੀਂਹ ਪਵਾ ਸਕਦਾ ਗਾ ਤੇ ਤੇਰੇ ਉੱਤੇ ਆਉਣ ਵਾਲਾ ਕੋਈ ਵੀ ਸੰਕਟ ਨੂੰ ਰੋਕ ਸਕਦਾ ਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਮਾਤਾ ਦੱਸਣਗੇ।
ਵਰਦੀ ਇਹ ਵਧੀਆ ਥਾਵੇਂ ਵਰਤਣੀ ਆ, ਜਿਵੇਂ ਕੋਈ ਭੀੜ ਪੈ ਗਈ, ਜਿਵੇਂ ਕੋਈ ਉਹ ਨਹਾ ਧੋ ਕੇ ਜਾਣਾ, ਕੋਈ ਲੁੱਟਾ ਖੋਹੀ ਨਹੀਂ ਕਿਸੇ ਨਾਲ ਕਰਨੀ।
ਠੀਕ ਹੈ ਜੀ।
ਇਹ ਵਰਦੀ ਪਾ ਕੇ ਕਿਤੇ ਕੋਈ ਗਲਤ ਕੰਮ ਕਰਨ ਲੱਗ ਜਾਓ। ਠੀਕ ਹੈ।
ਠੀਕ ਆ ਮਾਤਾ, ਨਹਾ ਕੇ ਤਾਂ ਮੈਂ ਹੁਣ ਜੋ ਉੱਥੇ ਮੈਂ
ਇਹ ਨਹਾਉਂਦਾ ਤਾਂ ਹੈ ਨਹੀਂ ਮਾਤਾ ਵੀਹ ਵੀਹ ਦਿਨ।
ਹੁਣ ਕਿਉਂ ਖਤਮ ਦਿੱਤੀ ਨਾ ਵਰਦੀ ਲੈ ਜਾਣੇ ਛੁੱਟੀ ਖਤਮ ਕਰਦੇ ਹੁੰਦੇ।
ਨਹੀਂ ਨਾ,
ਨਹੀਂ ਮਾਤਾ, ਮੈਂ ਨਾ ਨਹਾਉਣਾ ਨਹਾਉਣਾ ਹੁੰਦਾ ਵਾ, ਪਿੰਡਾਂ 'ਚ ਤੋਂ ਕੋਈ ਨਹਾਉਣਾ ਹੁੰਦਾ ਮਾਤਾ।
ਨਹਾਉਣਾ ਤਾਂ ਪਊਗਾ ਬੇਟਾ, ਸੱਚੀ ਨਹੀਂ ਨਹਾਉਂਦਾ।
ਠੀਕ ਹੈ ਜੀ।
ਠੀਕ ਹੈ, ਇਸ਼ਨਾਨ ਕਰਕੇ ਵਰਦੀ ਪਾਉਣੀ ਆ।
ਠੀਕ ਹੈ ਜੀ। ਮੈਨੂੰ ਰਾਹ 'ਚ ਘੇਰੀ ਖੜੇ ਹੋਣਾ ਹੈ ਜੀ, ਮੈਂ ਉਹਨਾਂ ਨੂੰ ਕਹੂੰਗਾ ਵੀ ਮੈਂ ਇੱਕ ਮਿੰਟ ਨਹਾ ਕੇ ਆ ਕੇ ਵਰਦੀ ਪਾ ਕੇ ਫੇਰ ਲੜੂੰਗਾ।
ਨਹੀਂ ਨਹੀਂ, ਤੇਰੇ ਕੋਲ ਸ਼ਕਤੀਆਂ ਇੰਨੀਆਂ ਨੇ, ਰਸਤੇ ਕੋਈ ਟੋਭਾ ਆ ਜੇ, ਕੁਛ ਵੀ ਆ ਜੇ, ਇੱਕ ਗੋਤਾ ਮਾਰ ਪਾਰ ਹੋ ਜਾਏਗਾ।
ਠੀਕ ਹੈ ਜੀ। ਠੀਕ ਹੈ ਬਾਬਾ ਜੀ। ਠੀਕ ਹੈ ਬਾਬਾ ਜੀ।
ਤੇਰੇ ਕੋਲ ਇੰਨੀਆਂ ਸ਼ਕਤੀਆਂ ਤਾਂ ਹੀ ਨੇ, ਤੂੰ ਖੜਾ ਖੜਾ ਤਿਆਰ ਹੋ ਸਕਦਾ ਹੈ, ਨਹਾਉਣ ਦੀ ਵੀ ਤੈਨੂੰ ਕੋਈ ਲੋੜ ਨਹੀਂ, ਤੇ ਤੂੰ ਹਰੇਕ ਜਾਂਦੇ ਆਉਂਦੇ ਬੰਦੇ ਦੀ ਮਦਦ ਕਰ ਸਕਦਾ ਹੈ।
ਠੀਕ ਹੈ ਬਾਬਾ ਜੀ। ਠੀਕ ਹੈ ਬਾਬਾ ਜੀ। ਠੀਕ ਹੈ ਜੀ।
ਇੱਥੋਂ ਚੀਜ਼ ਲੈ ਲੈ ਇੱਕ, ਇੱਥੋਂ ਲੈ ਲੈ, ਇੱਥੋਂ ਚੀਜ਼ ਲੈ ਲੈ। ਤਾਂ ਫਿਰ ਅਸੀਂ ਚੱਲੇ ਆਂਗੇ ਤੇ ਕਦੇ ਵੀ ਸਾਨੂੰ ਯਾਦ ਕਰੀ, ਅਸੀਂ ਆ ਜਾਂਗੇ,
ਠੀਕ ਹੈ ਬਾਬਾ ਜੀ। ਠੀਕ ਹੈ ਬਾਬਾ ਜੀ। ਜਿੱਥੇ ਮੈਨੂੰ ਲੋੜ ਪੈ ਗਈ ਮੈਂ ਬੁਲਾਵਾਂ ਤਾਂ ਆ ਜਾਊਂਗਾ ਜੀ ਨਾਲ ਦੀ ਨਾਲ ਟਾਈਮ ਤੇ?
ਆਵਾਂਗੇ ਆਵਾਂਗੇ, ਉੱਡ ਸਕਦਾ ਹਾਂ, ਆਵਾਂਗੇ,
ਤੇ ਇਹ ਵਰਦੀ ਦੇ ਕੀ ਨਾਲ ਸ਼ਕਤੀਆਂ ਕੰਮ ਕਰਨਗੀਆਂ ਜੀ?
ਕਰਨੇ ਕਰਨੇ, ਉੱਡ ਸਕਦਾਗਾ।
ਕਿਤੇ ਕਿਤੇ ਮੈਂ ਕੋਠੇ ਤੇ ਛਾਲ ਮਾਰਾਂ, ਮੈਂ ਚੂਹਾ ਟੁੱਟ ਜੇ ਹੈ ਜੀ।
ਨਹੀਂ ਨਹੀਂ ਟੁੱਟਦਾ, ਨਹੀਂ ਟੁੱਟਦਾ, ਨਹੀਂ ਟੁੱਟਦਾ।
ਠੀਕ ਆ ਬਾਬਾ ਜੀ।
ਉੱਡ ਸਕਦਾ, ਟੈਂਕੀ ਤੇ ਚੜ ਸਕਦਾ, ਦਰਖਤਾਂ ਤੇ ਚੜ ਸਕਦਾਗਾ, ਅਸਮਾਨ 'ਚ ਸੈਰ ਕਰ ਸਕਦਾਗਾ।
ਠੀਕ ਆ ਬਾਬਾ ਜੀ। ਠੀਕ ਆ ਬਾਬਾ ਜੀ।
ਚੱਲ ਫਿਰ ਭਗਤਾ ਹੀ ਚੱਲੇ ਹੁਣ।
ਠੀਕ ਆ ਬਾਬਾ ਜੀ।
ਬਾਬਾ ਲੈ ਹੁਣ ਨਿਆਰੇ ਆਉਣਗੇ, ਉਹ ਵਰਦੀ ਮਿਲ ਗਈ ਓਏ, ਉਹ ਲੀੜੇ ਮਿਲ ਗਏ ਓਏ, ਉਹ ਲੀੜੇ ਮਿਲ ਗਏ ਓਏ, ਉਹ ਲੀੜੇ, ਉਹ ਲੀੜੇ, ਉਹ ਲੀੜੇ ਮਿਲ ਗਏ ਓਏ, ਉਹ ਲੀੜੇ ਮਿਲ ਗਏ ਓਏ, ਉਹ ਲੀੜੇ ਮਿਲ ਗਏ ਓਏ।